ਬਹੁਤ ਸਵਾਗਤ ਹੈ ਜੀ ਦੁਨੀਆ ਭਰ ਦੇ ਪੰਜਾਬੀਆਂ ਦਾ। ਮੇਰੇ ਨਾਲ ਮੌਜੂਦ ਨੇ ਤੀਰਥ ਸਿੰਘ ਪਨੈਕਲ, ਮੰਨੇ ਪਰਮੰਨੇ ਸਟੂਡੈਂਟ ਵੀਜ਼ਾ ਐਡਵਾਈਜ਼ਰ ਔਰ ਰਿਫਿਊਜ਼ਡ ਕੇਸਸ ਨੂੰ ਵੀ ਪੀਪੀਆਰ ਦਿਵਾਉਣ ਦੇ ਬਾਦਸ਼ਾਹ। ਬਹੁਤ ਇੰਪੋਰਟੈਂਟ ਟੌਪਿਕ ਹੈ ਜਿਸ ਉੱਪਰ ਅੱਜ ਤੀਰਥ ਜੀ ਦੇ ਨਾਲ ਗੱਲ ਕਰਨੀ ਹੈ। Canada ਦੇ ਵਿੱਚ ਸਾਡੇ ਵਿਦਿਆਰਥੀ ਵੀ ਬਹੁਤ ਜ਼ਿਆਦਾ ਧਰਨੇ ਪ੍ਰਦਰਸ਼ਨਾਂ ਦੇ ਰੁਝਾਨ 'ਚ ਪੈ ਗਏ ਨੇ। ਜਦੋਂ ਵਿਦਿਆਰਥੀ ਆਪਣੀਆਂ ਗਲਤੀਆਂ ਕਰਕੇ ਪਾਸ ਨਹੀਂ ਹੋ ਪਾਉਂਦੇ ਤੇ ਫਿਰ ਇਸ ਤਰ੍ਹਾਂ ਦਾ ਦਬਾਅ ਵੀ ਕਈ ਵਿਦਿਆਰਥੀ ਕਾਲਜਾਂ ਤੇ ਬਣਾਉਂਦੇ ਨੇ ਕਿ ਉਹਨਾਂ ਨੂੰ ਪਾਸ ਕੀਤਾ ਜਾਵੇ। ਇਹ ਸਾਰਾ ਕੁਝ Canada ਦੀ ਇਮੀਗ੍ਰੇਸ਼ਨ ਤੇ ਬਹੁਤ ਦਬਾਅ ਵਧਾਉਂਦਾ ਹੈ ਔਰ Canada ਦੀ ਸਰਕਾਰ ਵੱਡੇ ਤੇ ਸਖਤ ਫੈਸਲੇ ਇਸੇ ਕਰਕੇ ਕਰ ਰਹੀ ਹੈ। ਹੁਣ ਖਬਰਾਂ ਇਹ ਆ ਰਹੀਆਂ ਨੇ Canada ਤੋਂ ਕਿ ਹਰ ਵਿਦਿਆਰਥੀ ਨੂੰ PR ਮਿਲਣਾ ਅਸੰਭਵ ਹੋ ਜਾਏਗਾ। ਕਿਉਂ? ਕਿਹੜੇ ਵਿਦਿਆਰਥੀਆਂ ਨੂੰ ਹੁਣ PR ਮਿਲੇਗੀ, ਕਿਹੜੇ ਵਿਦਿਆਰਥੀ PR ਹਾਸਲ ਕਰ ਸਕਣਗੇ ਤੇ ਕਿਹੜੇ ਵਿਦਿਆਰਥੀਆਂ ਤੇ ਡਿਪੋਰਟ ਹੋਣ ਦਾ ਖਤਰਾ ਬਣ ਗਿਆ, ਭਾਵੇਂ ਉਹ Canada 'ਚ ਹੁਣ ਨੇ ਜਾਂ ਉਹਨਾਂ ਨੇ ਜਾਣਾ ਹੈ। ਇਹ ਸਾਰੇ ਵਿਸ਼ੇ ਨੂੰ ਐਡਰੈਸ ਕਰਨਗੇ ਤੀਰਥ ਜੀ। ਤੀਰਥ ਜੀ, ਸਤਿ ਸ਼੍ਰੀ ਅਕਾਲ, ਤੇ ਮੈਂ ਚਾਹੂੰਗਾ ਕਿ ਇਸ ਪੂਰੇ ਵਿਸ਼ੇ ਨੂੰ ਤੁਸੀਂ ਐਡਰੈਸ ਕਰੋ।
Thank you sir, ਤੇ ਪ੍ਰੋਗਰਾਮ ਦੇਖਦੇ ਸਾਰੇ ਦਰਸ਼ਕਾਂ ਨੂੰ ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਤੇ ਸਰ, ਬਿਲਕੁਲ ਇਹ ਉਹ ਸਮਾਂ ਆ ਚੁੱਕਾ ਜਿੱਥੇ ਮੈਂ ਹਰ ਪੰਜਾਬੀ ਨੂੰ ਕਹੂੰਗਾ ਕਿ ਜਿਹੜੇ ਵੀ ਸਾਡੇ ਨਾਲ ਇਸ ਸ਼ੋਅ ਦੇ ਵਿੱਚ ਜੁੜਦੇ ਆ, ਵੱਧ ਤੋਂ ਵੱਧ ਇਹ ਸ਼ੋਜ਼ ਨੂੰ ਮੈਂ ਤਾਂ ਕਹੂੰਗਾ ਸ਼ੇਅਰ ਕਰੋ, ਖਾਸ ਤੌਰ ਤੇ ਜਿਨ੍ਹਾਂ ਨੇ ਆਪਣੀਆਂ ਫਾਈਲਾਂ ਹਜੇ ਲਾਉਣੀਆਂ, ਐਮਬੈਸੀ ਦੇ ਵਿੱਚ ਲਾਉਣੀਆਂ। ਤੇ ਕਿਉਂ ਕਰਨਾ ਚਾਹ ਕਹਿਣਾ ਚਾਹੁੰਦਾ ਵਾਂ, ਹਰ ਕਿਸੇ ਨੂੰ ਪਤਾ ਵਾ ਕਿ ਇਸ ਵੇਲੇ Canada ਦੇ ਵਿੱਚ ਸਖਤੀ ਆ, ਖਾਸ ਤੌਰ ਤੇ ਜਿਹੜੇ ਬੱਚਿਆਂ ਦਾ Work Permit ਆ ਦੋ ਹਜ਼ਾਰ ਚੌਵੀ ਚ ਖਤਮ ਹੋਣਾ ਜਾਂ ਪੱਚੀ ਚ ਹੋਣਾ, ਉਹਨਾਂ ਨੂੰ ਕਈ ਵਾਰੀ ਨਾ ਫੋਨ ਲਾ ਕੇ Canada ਪੁੱਛ ਕੇ ਦੇਖੋ ਕਿ ਉਹਨਾਂ ਦੇ ਇਸ ਵੇਲੇ ਕੀ ਬੀਤ ਰਹੀ ਹੈ, ਕਿੰਨੀ ਉਹਨਾਂ ਦੇ ਜਿਹੜੀਆਂ ਕਿ ਟੈਨਸ਼ਨਾਂ ਹੈਗੀਆਂ ਵਾ। ਤੋ ਇਸ ਵੇਲੇ ਨਾ ਜਿਹੜੀ ਇੱਕ ਪੰਜਾਬੀਆਂ ਦੀ ਸਭ ਤੋਂ ਵੱਡੀ, ਮੈਂ ਤਾਂ ਕਹੂੰਗਾ, ਸੋਚ ਹੈਗੀ ਆ ਨਾ, ਸੋਚ ਪਤਾ ਕੀ ਆ ਕਿ ਸਾਡਾ ਵੀਜ਼ਾ ਲਵਾ ਦਿਓ, ਕੀ Offer ਦਿੰਦੇ ਆ, ਕਿਹੜੀ ਫੈਸਿਲਿਟੀ ਦਿੰਦੇ ਆ, ਪੇ ਆਫਟਰ ਵਾਲੀ ਵੀਜ਼ਾ ਵਾਲੀ ਫੈਸਿਲਿਟੀ ਦਿੰਦੇ ਆ, ਕਿ ਲੈਪਟਾਪ ਫ੍ਰੀ ਦਿੰਦੇ ਆ, ਮੋਬਾਈਲ ਫ੍ਰੀ ਦਿੰਦੇ ਆ। ਅੱਜ ਕੱਲ੍ਹ ਤਾਂ ਨਵੀਆਂ ਐਡਸ ਆ ਗਈਆਂ, ਪਤਾ ਨਹੀਂ ਕੀ ਕੀ ਹੋਰ ਚੀਜ਼ਾਂ ਬੱਚਿਆਂ ਨੂੰ ਫੈਸਿਲਿਟੀਆਂ ਫ੍ਰੀ ਮਿਲ ਰਹੀਆਂ। ਸੋ ਬਚ ਲਓ ਜਿੰਨਾ ਬਚ ਹੁੰਦਾ। ਇੱਕ ਵਾਰੀ ਦੁਬਾਰਾ ਕਹਿੰਦਾ, ਜਿਹੜਾ ਪਹਿਲਾ ਸਵਾਲ ਆ ਨਾ ਕਿ Canada ਪਹੁੰਚਾਉਂਦਾ, ਪਤਾ ਨਹੀਂ ਸ਼ਾਇਦ ਇਹੀ ਮੈਨੂੰ Canada ਪਹੁੰਚਾ ਸਕਦਾ। ਵੀਜ਼ਾ ਇਸ ਵੇਲੇ Canada ਦਾ ਲੈਣਾ ਸਰ ਇੰਨਾ ਕੁ ਜ਼ਿਆਦਾ ਸੌਖਾ ਹੈ, ਮੈਨੂੰ ਇੱਦਾਂ ਲੱਗ ਰਿਹਾ ਕਿ ਸ਼ਾਇਦ ਦੁਬਈ ਜਾਣ ਦੀਆਂ ਸ਼ਾਇਦ ਥੋੜ੍ਹਾ ਬਹੁਤ ਔਖਾ ਹੋ, Canada ਜਾਣਾ ਉਨਾ ਜ਼ਿਆਦਾ ਸੌਖਾ ਹੋ ਗਿਆ। ਕਿਹਨਾਂ ਲਈ? Study ਵੀਜ਼ਾ ਵਾਲਿਆਂ ਵਾਸਤੇ। ਸਿਰਫ ਇੱਕੋ ਚੀਜ਼ ਦੀ ਕੰਡੀਸ਼ਨ ਆ, ਤੁਹਾਡੀ file under S D S category ਲੱਗਣੀ ਚਾਹੀਦੀ, ਜਿਹੜਾ ਕਿ ਕੌੜਾ ਸੱਚ ਆ, ਜਿਹੜੀ ਕਿ ਮੇਰੀ ਦੁਕਾਨਦਾਰੀ ਅਲਾਉ ਨਹੀਂ ਕਰਦੀ। ਉਹ ਤਾਂ ਕਹਿੰਦੀ ਔਖਾ ਔਖਾ ਕੰਮ ਆ, ਸਿਰਫ ਮੈਂ ਹੀ ਲਵਾ ਸਕਦਾ, ਮੇਰੇ ਕੋਲ ਆਓ। ਮੈਂ ਤਾਂ ਕਹਿੰਦਾ ਵੀਜ਼ਾ ਇਸ ਵੇਲੇ ਸਭ ਕੋਲੇ ਲੱਗ ਜਾਂਦਾ, ਬਟ ਗੱਲ ਹੈਗੀ ਆ ਤੁਹਾਡੇ ਬੱਚੇ ਨੂੰ ਸਹੀ ਸਲਾਹ, ਸਹੀ ਗਾਈਡੈਂਸ, ਸਹੀ ਰਾਹ ਤੇ ਕੌਣ ਪਾਉਂਦਾ, ਉਹ ਚੀਜ਼ ਮੈਟਰ ਕਰਦੀ ਆ। ਕਰੀਅਰ ਕਾਉਂਸਲਿੰਗ ਲੈ ਕੇ ਜਾਓ, ਲੰਬਾ ਸੋਚ ਕੇ ਜਾਓ, ਉਹ ਕੋਰਸ ਲੈ ਕੇ ਜਾਓ ਜਿਹੜਾ ਕਿ ਤੁਹਾਡੇ ਕੋਲ ਬੱਚੇ ਕੋਲ ਜਿਹੜਾ ਕਿ ਰਾਹ ਹੋਵੇ, ਨਾ ਕਿ ਜਿਹੜਾ ਕਿ ਬੱਚਾ ਫਸੇ। ਤੇ ਬਿਲਕੁਲ ਸਰ ਇਹ ਸੱਚ ਹੈਗੀ ਆ, ਖਾਸ ਤੌਰ ਤੇ ਦੋ ਹਜ਼ਾਰ ਚੌਵੀ ਤੇ ਦੋ ਹਜ਼ਾਰ ਪੱਚੀ ਬੜਾ ਚੈਲੰਜਿੰਗ ਸਾਲ ਰਹਿਣ ਵਾਲਾ ਵਾ। ਤੇ ਮੈਂ ਇਸ ਬੱਚਿਆਂ ਨੂੰ ਕਹੂੰਗਾ, ਜਿਹੜੇ ਬੱਚੇ ਉੱਥੇ ਵੀ ਆ ਨਾ ਇਸ ਵੇਲੇ, ਸਰ ਬਿਲਕੁਲ ਸੱਚਾਈ ਹੈ ਕਿ ਬੱਚੇ ਨਾ ਇਸ ਵੇਲੇ ਧਰਨੇ ਵੀ ਲਾ ਰਹੇ ਆ, ਬੱਚੇ ਥੋੜ੍ਹੇ ਸਟਕ ਵੀ ਆ, ਫਸੇ ਵੀ ਹੋਏ ਆ, ਉਹਨਾਂ ਨੂੰ ਵੀ ਕਹਿ ਦੇਵਾਂ ਹਿੰਮਤ ਨਾ ਛੱਡਿਓ। ਜਿਹੜੇ ਖਾਸ ਤੌਰ ਤੇ ਪੇਰੈਂਟਸ ਵੀ ਦੇਖ ਰਹੇ ਹੋਣਗੇ ਸ਼ੋਅ, ਕੁਛ ਨਹੀਂ ਹੋਣ ਲੱਗਾ, ਅੱਜ ਤੱਕ Canada ਦਾ ਕੋਈ ਵਾਪਸ ਨਹੀਂ ਆਇਆ। ਹਾਂ, ਡਿਲੇ ਜ਼ਰੂਰ ਹੈਗਾ, ਤੁਹਾਡੇ ਪੈਸੇ ਜ਼ਰੂਰ ਲੱਗਣੇ ਹੁਣ, ਕੀਮਤੀ ਪੈਸੇ, ਮਾਪਿਆਂ ਦੀਆਂ ਇੱਥੋਂ ਜ਼ਮੀਨਾਂ ਜ਼ਰੂਰ ਵਿਕਣਗੀਆਂ। ਕਿਉਂ?
ਜਿਹੜਾ ਕਿ ਉਹਨਾਂ ਦੇ Work Permit ਜਿਹੜੇ ਖਤਮ ਹੋ ਰਹੇ। ਹਾਂ, ਅਨਾਉਂਸਮੈਂਟ ਜ਼ਰੂਰ ਹੋਈ ਹੈ ਕਿ Work Permit ਐਕਸਟੈਂਸ਼ਨ ਦਿੱਤੀ ਜਾਊਗੀ, ਪਰ ਜ਼ਰੂਰ ਦਿੱਤੀ ਜਾਊਗੀ ਉਦੋਂ ਨਾ, ਪਰ ਜਿਹਨਾਂ ਦੇ ਹੁਣ ਅੱਜ ਕੱਲ੍ਹ ਮੁੱਕ ਰਹੇ, ਉਹ ਕੀ ਕਰਨ? ਉਹਨਾਂ ਨੂੰ ਤਾਂ ਬੱਚਿਆਂ ਨੂੰ ਮਜਬੂਰੀ ਨਾਲ ਐਲ ਐਮ ਆਈ, ਜਿਹੜਾ ਕਿ Work Permit ਆਪਾਂ ਕਹਿ ਦਿੰਦੇ ਹੈਗੇ ਆ ਲੋਕਲ ਮਾਰਕੀਟ ਤੋਂ, ਉਹ ਉਹਨਾਂ ਨੂੰ ਹੁਣ ਲੈਣਾ ਹੀ ਪੈ ਰਿਹਾ, ਲੈਣਾ ਹੀ ਪਵੇਗਾ ਆਉਣ ਵਾਲੇ ਸਮੇਂ ਦੇ ਵਿੱਚ। ਉਹ ਕਿੱਦਾਂ ਮਿਲਦਾ? ਪੈਸੇ ਦੇ ਕੇ ਮਿਲਦਾ। ਸੋ ਉਹ ਚੀਜ਼ਾਂ ਜਿਹੜੀਆਂ ਕਿ ਹੈਗੀਆਂ, ਬੱਚਿਆਂ ਦਾ ਜਿਹੜਾ ਕਿ ਨੁਕਸਾਨ ਹੋਏਗਾ ਫਾਈਨੈਂਸ਼ੀਅਲੀ ਤੌਰ ਤੇ, ਅਦਰਵਾਈਜ਼ ਨੁਕਸਾਨ ਨਹੀਂ ਹੋ, ਦੇਰ ਸੇਰ ਸਭ ਕੁਝ ਸਹੀ ਹੋ ਜਾਣਾ। ਇਲੈਕਸ਼ਨਸ ਕਰਕੇ ਦੋ ਹਜ਼ਾਰ ਚੌਵੀ ਪੱਚੀ ਚੈਲੰਜਿੰਗ ਸਾਲ ਰਹੇਗਾ। ਬਟ ਨਾਲ ਦੀ ਨਾਲ ਜਿਹੜਾ Canada ਨੇ ਸਾਰੇ ਸਖਤੀ ਹੋਈ ਹੈ ਨਾ, ਤੇ ਮੈਂ ਅੱਜ ਦੁਬਾਰਾ ਕਹੂੰਗਾ, ਇਸ ਸ਼ੋਅ ਦੇ ਨਾ ਤੁਸੀਂ ਸਾਡੇ ਜਨਵਰੀ ਵਾਲੇ ਸ਼ੋਅ ਸੁਣ ਕੱਢ ਕੇ ਦੇਖੋ, ਜਦੋਂ ਹਰ ਵਾਰ ਨਾ ਜੀ ਆਈ ਸੀ ਦਾ ਰੌਲਾ ਪੈ ਗਿਆ ਸੀ ਡਬਲ, ਮੈਂ ਕਿਹਾ ਸੀ ਇੱਕਦਮ ਨਾਰਮਲ ਲੱਗਣੀ। ਅੱਜ ਪੇਰੈਂਟਸ ਨਾ ਸਾਹਮਣੇ ਆ ਕੇ ਕਹਿ ਕੇ ਜਾਂਦੇ ਆ, ਸਰ ਵਧੀਆ ਹੋ ਗਿਆ ਡਬਲ ਹੋਇਆ, ਬੱਚੇ ਦੀ ਅਗਲੇ ਸਾਲ ਦੀ ਫੀਸ ਦੀ ਟੈਨਸ਼ਨ ਹੀ ਮੁੱਕ ਗਈ, ਬੱਚੇ ਨੂੰ ਅਸੀਂ ਪਹਿਲਾਂ ਹੀ ਦੇਤੀ, ਆਪੇ ਹੀ ਕੱਢ ਲੈਂਦਾ, ਖਾਣ ਜੋਗੇ ਪੈਸੇ ਤਾਂ, ਆਪਣੇ ਰਹਿਣ ਜੋਗੇ ਤਾਂ ਕਮਾ ਹੀ ਲੈਂਦਾ ਬੱਚਾ। ਸੋ ਉਹ ਦੇਖਿਆ, ਉਹ ਚੀਜ਼ਾਂ ਨਾਰਮਲ ਲੱਗਣ ਲੱਗ ਪੈਂਦੀਆਂ। ਸੋ Canada ਦੀ ਜਿਹੜੀ ਸਖਤੀ ਹੈ, ਮੈਂ ਤਾਂ ਚਾਹੁੰਦਾ ਸਗੋਂ ਪਹਿਲਾਂ ਹੋਣੀ ਚਾਹੀਦੀ ਸੀ, ਜਿਹੜੇ ਪਹਿਲੋਂ ਬੱਚੇ ਗਏ ਉਦੋਂ ਵੀ ਹੋਣੀ ਚਾਹੀਦੀ ਸੀਗੀ। ਇਹ ਤਾਂ ਮੈਂ ਇਹ ਚੀਜ਼ ਕਹਿ ਰਿਹਾ, ਧੱਕਾ ਹੀ ਬੜਾ ਹੋਇਆ ਬੱਚਿਆਂ ਨਾਲ ਪੜ੍ਹਾਈ ਨਾਲ। ਬੱਚਿਆਂ ਨੂੰ ਕਾਲਜ ਬੱਚਾ ਇੱਥੇ ਜਿੱਦਾਂ ਮਰਜ਼ੀ ਵੱਡੀਆਂ ਵੱਡੀਆਂ ਗੱਲਾਂ ਪੇਰੈਂਟਸ ਵੀ ਬੱਚੇ ਵੀ ਕਰਦੇ ਸੀ, ਅਸੀਂ ਪੜ੍ਹਨਾ ਪੜ੍ਹਾਉਣਾ, ਪਰ ਜਦੋਂ ਉੱਥੇ ਪਹੁੰਚਦਾ ਨਾ, ਉਹਨਾਂ ਦਾ ਸਲਾਹਕਾਰ ਕੌਣ ਆ? ਬੱਚੇ। ਜਿਹੜੇ ਆਪ ਬੱਚੇ ਕੀ ਚਾਹੁੰਦੇ ਆ? ਉਹ ਤਾਂ ਕਹਿੰਦੇ ਛੇਤੀ ਛੇਤੀ ਆਪਾਂ ਰਿਲੈਕਸ ਕਰੀਏ, ਛੇਤੀ ਛੇਤੀ ਲਗਜ਼ਰੀ ਦੇ ਵਿੱਚ ਜਾਈਏ। ਇੱਕ ਇੱਕ ਦੋ ਦੋ ਦਿਨ ਵਾਲੇ Colleges ਦੇ ਵਿੱਚ ਜਾਂਦੇ ਸੀਗੇ। ਇਹ ਜਿਹੜੇ ਉੱਨੀ ਕਾਲਜ ਉੱਥੇ ਸਸਪੈਂਡ ਹੋਏ ਨਾ, ਖਾਸ ਤੌਰ ਤੇ ਓਨਟਾਰੀਓ ਬਰੈਂਪਟਨ 'ਚ, ਬਹੁਤ ਵਧੀਆ ਸਟੈਪ ਮੈਂ ਤਾਂ ਕਹੂੰਗਾ ਇਨੀਸ਼ੀਏਟਿਵ ਆ। ਬੱਚਿਆਂ ਦੀ ਜ਼ਿੰਦਗੀ ਨਾਲ ਹੀ ਧੱਕਾ ਹੋ ਰਿਹਾ ਸੀਗਾ। ਅਸੀਂ ਲਾਸਟ ਵੀਡੀਓ ਅਸੀਂ ਕੱਢੀ ਸੀ Canada ਦੇ ਬੱਚਿਆਂ ਨੂੰ ਚਾਰ ਆਪਸ਼ਨ, ਉਹ ਵੀ ਨਾਲ ਜ਼ਰੂਰ ਦੇਖ ਲਿਓ। ਨਵੀਂ ਨਵੀਂ ਜਿਹੜੀ ਕੀ ਆ ਨਵੇਂ ਬੱਚਿਆਂ ਵਾਸਤੇ ਆ, ਕਰੀਅਰ ਕਾਉਂਸਲਿੰਗ ਦੀ ਗੱਲ ਕੀਤੀ ਸੀ, ਕਿਹੜੇ ਕਿਹੜੇ ਬੱਚੇ ਕੋਰਸ ਲੈ ਸਕਦੇ, ਕਿੱਦਾਂ ਫਾਇਦਾ ਹੋ ਸਕਦਾ। ਸੋ ਅੱਜ ਮੈਂ ਦੁਬਾਰਾ ਉਸ ਵੀਡੀਓ 'ਚ ਕਹੂੰਗਾ, PR Canada ਦੇ ਵਿੱਚ ਜੇ ਲੈਣੀ ਆ ਨਾ, Canada 'ਚ ਕਦੀ ਕਿਸੇ ਦੀ ਸਿਫਾਰਿਸ਼ ਨਹੀਂ ਚੱਲਦੀ। ਇੱਥੇ ਨਹੀਂ ਕਿ ਆਪਾਂ ਰਿਸ਼ਤੇਦਾਰ ਦਾ ਜਾਂ ਕਿਸੇ ਦਾ ਫੋਨ ਕਰਾ ਦਈਏ ਵੀ ਮੇਰਾ ਕੰਮ ਬਣਾ ਦੇ, ਐਦਾਂ ਨਹੀਂ ਹੋਣਾ। Canada 'ਚ ਤਾਂ ਹਰ ਚੀਜ਼ ਦੇ ਪੁਆਇੰਟ ਮਿਲਣੇ, ਤੁਹਾਡੀ ਤੁਹਾਨੂੰ ਉਮਰ ਦੇ ਪੁਆਇੰਟ ਮਿਲਣੇ, ਤੁਹਾਨੂੰ ਤੁਹਾਡੀ ਐਜੂਕੇਸ਼ਨ ਦੇ ਪੁਆਇੰਟ ਮਿਲਣੇ। ਮੇਰਾ ਹਮੇਸ਼ਾ ਹਰ ਬੱਚੇ ਨੂੰ ਇਹੀ ਸਵਾਲ ਹੁੰਦਾ। ਅੱਜ ਵੀ ਮੈਂ ਅੱਠ ਦਸ ਬੱਚਿਆਂ ਨੂੰ ਪਰਸਨਲੀ ਆਪ ਮਿਲਿਆ ਚੰਡੀਗੜ੍ਹ ਦੇ ਆਫਿਸ ਤੇ। ਬੱਚਿਆਂ ਨੂੰ ਤਾਂ ਮੈਂ ਹਮੇਸ਼ਾ ਇੱਕੋ ਹੀ ਗੱਲ ਹੁੰਦੀ ਤੇ ਬੱਚਿਆਂ ਦਾ ਉਦੋਂ ਕੋਈ ਜਵਾਬ ਨਹੀਂ ਹੁੰਦਾ। ਜਦੋਂ ਬੱਚੇ ਆਪਣੇ ਪੇਰੈਂਟਸ ਨਾਲ ਆਉਂਦੇ ਨਾ, ਤਾਂ ਮੈਂ ਇੱਕੋ ਚੀਜ਼ ਪੁੱਛਦਾ, ਬੱਚੇ ਪੁੱਛਦੇ, ਸਰ ਕਿਹੜਾ ਕੋਰਸ ਲਈਏ? ਮੈਂ ਉਹਨਾਂ ਨੂੰ ਕਹਿੰਦਾ, ਬੇਟਾ ਮੈਂ ਡਿਗਰੀ ਕੀਤੀ, ਤੁਸੀਂ ਡਿਪਲੋਮਾ, ਤੁਹਾਡੇ ਪੇਰੈਂਟਸ ਨੇ ਡਿਪਲੋਮਾ ਕੀਤਾ, ਕਿਹਨੂੰ ਕੰਮ ਤੇ ਰੱਖੋਗੇ? ਤੇ ਬੱਚਾ ਇੱਕ ਸੈਕਿੰਡ 'ਚ ਕਹਿੰਦਾ ਜੀ ਤੁਹਾਨੂੰ ਡਿਗਰੀ। ਤੇ ਮੈਂ ਤਾਂ ਇੱਕੋ ਨਾਲ ਹੀ ਕਹਿੰਦਾ, ਬੇਟਾ ਮੰਮੀ ਡੈਡੀ ਛੱਡ ਤੇ। ਸਿਰਫ ਕਿਉਂ? ਸਿਰਫ ਐਜੂਕੇਸ਼ਨ ਐਡਾ ਵੱਡਾ ਰੋਲ ਆ। ਸੋ ਜਿਹੜੇ ਕੰਮ ਦੀਆਂ ਟੈਨਸ਼ਨਾਂ, ਜਿਹੜੀਆਂ ਹੋਰ ਸਾਰੀਆਂ ਟੈਨਸ਼ਨਾਂ ਦੂਰ ਹੋਏਗੀ ਡਿਗਰੀ। ਹਾਂ, ਐਟ ਇਨੀਸ਼ੀਅਲ ਸਟੇਜ ਤੇ ਡਿਗਰੀ 'ਚ ਐਡਮਿਸ਼ਨ ਲੈਣਾ ਚੈਲੰਜਿੰਗ ਆ। ਕਿਉਂ ਆ? ਚਾਰ ਸਾਲ ਦੀ ਸਲਾਹਾਂ ਦੇਈ ਜਾਂਦਾ ਫ੍ਰੀ ਦੀਆਂ ਬੈਠਾ ਇੱਥੇ, ਪੈਸੇ ਥੋੜ੍ਹਾ ਦੇ ਰਿਹਾ, ਚਾਰ ਸਾਲ ਦੀ ਫੀਸਾਂ ਕੌਣ ਦੇਗਾ? ਸੋ ਚਾਰ ਸਾਲ ਦੀ ਫੀਸ, ਮੈਂ ਕਹਿੰਦਾ ਉਹ ਕੋਰਸ ਲਓ ਜਿਹੜਾ ਤੁਹਾਡੇ ਕ੍ਰੈਡਿਟ ਟਰਾਂਸਫਰ ਹੋ ਜਾਣ। ਸੋ ਇਹ ਚੀਜ਼ਾਂ ਸੋਚ ਸਮਝ ਕੇ ਪਹਿਲਾਂ ਸਾਰਾ ਕੁਝ ਵਰਕਆਊਟ ਕਰੋ ਕਿ ਜੇ ਇਨ ਫਿਊਚਰ ਦੋ, ਤਿੰਨ, ਚਾਰ, ਪੰਜ ਸਾਲ, ਦਸ ਸਾਲ ਬਾਅਦ ਵੀ ਜੇ ਪੜ੍ਹਨਾ ਪਵੇ, ਕ੍ਰੈਡਿਟ ਟਰਾਂਸਫਰ ਹੋਣ ਕਿ ਹਾਂ ਡਿਗਰੀ ਕਰਨੀ ਹੋਵੇ ਤਾਂ ਮੈਨੂੰ ਫਾਇਦਾ ਜ਼ਰੂਰ ਹੋਵੇ। ਸੋ PR ਜਾਂ ਸੈਟਲਮੈਂਟ Canada 'ਚ ਹੁਣ ਉਹੀ ਬੱਚਾ ਜਿਹੜਾ ਕੀ ਆ ਇਸ ਵੇਲੇ ਲੈਣ ਦੇ ਵਿੱਚ ਕਾਮਯਾਬ ਹੋਊਗਾ। ਜਿਹੜਾ ਡੱਲਾ ਜੀ ਨੇ ਕਿਹਾ ਨਾ ਕਿ ਹਾਂ ਬਈ ਇੰਪੋਸੀਬਲ ਹੋ ਜਾਊਗਾ, ਖਰਾਬ ਹੋ ਜਾਊਗਾ, ਬਿਲਕੁਲ ਸੱਚਾਈ ਆ। ਖਰਾਬ ਤਾਂ ਕੀ ਆ, ਮਾਪਿਆਂ ਦੇ ਪੈਸੇ ਖਰਾਬ ਹੋਣਗੇ, PR ਤਾਂ Canada ਨੇ ਲੈ ਹੀ ਲੈਣੇ ਆ, ਕਿੱਲੇ ਵਿਕਣੇ ਇੱਥੋਂ, ਜ਼ਮੀਨਾਂ ਵਿਕਣੀਆਂ। ਹਾਂ, ਜੇ ਤੁਸੀਂ ਚਾਹੁੰਦੇ ਆ ਮਿਹਨਤ ਨਾਲ ਲੈਣੀ ਆ ਤੇ ਮਿਹਨਤ ਤੁਹਾਡੇ ਬੱਚੇ ਨੂੰ ਹੁਣੀ ਕਰਾ ਲਓ। ਜਿਹੜੇ ਕਿਸੇ ਹੋਰ ਏਜੰਟ ਦੀ ਜੇਬ 'ਚ ਪੈਸੇ ਪਾਉਣੇ ਆ ਨਾ, ਮੈਂ ਤਾਂ ਕਹਿੰਦਾ ਆਪਣੇ ਬੱਚੇ ਦੀ ਪੜ੍ਹਾਈ ਤੇ ਪੈਸੇ ਲਾ ਦਿਓ, ਬੱਚੇ ਨੂੰ ਉਹ ਕੋਰਸ ਲਿਆ ਕੇ ਦਿਓ ਕਿ ਇਨ ਫਿਊਚਰ ਦੇ ਵਿੱਚ ਐਸੋਸੀਏਟ ਡਿਗਰੀ ਮੈਂ ਨਾਮ ਵੀ ਲੈ ਰਿਹਾ ਬੇਟਾ, ਜੇ ਤੁਸੀਂ ਕਰਨਾ ਚਾਹੁੰਦੇ ਆ ਬੀਸੀ ਦੇ ਵਿੱਚ ਕਰੋ, ਐਡਵਾਂਸ ਡਿਪਲੋਮੇ ਓਨਟਾਰੀਓ 'ਚ ਕਰੋ ਜਿਹੜੇ ਤਿੰਨ ਸਾਲ ਦੇ ਹੁੰਦੇ ਹਾਂ। ਇਹਦੇ ਕ੍ਰੈਡਿਟ ਟ੍ਰਾਂਸਫਰ ਸੱਤਰ ਤੋਂ ਅੱਸੀ ਪਰਸੈਂਟ ਜ਼ਰੂਰ ਬੱਚਿਆਂ ਨੂੰ ਮਿਲਦੇ ਆ ਕਿ ਤੀਸਰੇ ਸਾਲ ਬੱਚਿਆਂ ਦੀ ਟ੍ਰਾਂਸਫਰ ਹੋ ਜਾਂਦੀ ਡਿਗਰੀ ਦੇ ਵਿੱਚ। ਸੋ ਇਹ ਕਰੀਅਰ ਕਾਉਂਸਲਿੰਗ ਲੈ ਕੇ ਭੇਜੋ ਆਪਣੇ ਬੱਚੇ ਨੂੰ, ਬੱਚੇ ਨੂੰ ਬਿਠਾ ਕੇ ਗਾਈਡ ਕਰੋ, ਸਿਰਫ ਉਹਨੂੰ ਮੋਟਿਵ ਦਿਓ ਕਿ ਬੇਟਾ ਆਪਾਂ ਪੈਸੇ ਬਚਾਉਣੇ ਆ ਲੌਂਗ ਟਰਮ ਦੇ ਵਿੱਚ, ਸ਼ਾਰਟ ਟਰਮ ਨਹੀਂ ਆਪਾਂ ਦੇਖਣਾ। ਉਹ ਬੱਚੇ PR ਲੈਣ ਦੇ ਵਿੱਚ ਵੀ ਕਾਮਯਾਬ ਹੋਣਗੇ, ਉਹ ਬੱਚੇ PR ਉੱਤੇ ਬੱਚੇ Job PR ਤੋਂ ਬਾਅਦ ਜਾਂ ਪੜ੍ਹਾਈ ਤੋਂ ਬਾਅਦ Job ਲੈਣ ਦੇ, ਵਧੀਆ Job ਲੈਣ ਦੇ ਵਿੱਚ ਵੀ ਜਿਹੜੇ ਕਿ ਕਾਮਯਾਬ ਹੋਣਗੇ। ਆ ਜਿਹੜੀਆਂ ਲੰਮੀਆਂ ਲੰਮੀਆਂ ਲਾਈਨਾਂ ਲੱਗਦੀਆਂ ਨਾ, ਇਹ ਵੀ ਤੁਹਾਨੂੰ ਦਿਖਣੀਆਂ ਬੰਦ ਹੋ ਜਾਣੀਆਂ। ਸਰ, ਅੱਜ ਮੈਂ ਇੱਕ ਹੋਰ ਗੱਲ ਇੱਥੇ ਕਹਿਣ ਲੱਗਾ ਜਿਹੜੀ ਕਿ ਬਹੁਤ ਵੱਡੀ ਗੱਲ ਆ, ਸੋ ਤਾਂ ਆਪਾਂ ਤੇ ਵੱਖਰੀ ਵੀ ਕਰਾਂਗੇ, ਜਿਹੜੀ ਕਿ ਨਾ ਕਿ ਏਜੰਟਸ ਨੂੰ ਕੋਈ ਫਰਕ ਨਹੀਂ ਪੈਂਦਾ ਕਿ ਤੁਹਾਡਾ ਬੱਚਾ ਦੂਜਾ ਸਾਲ ਉੱਥੇ ਪੜ੍ਹਦਾ ਜਾਂ ਨਹੀਂ ਪੜ੍ਹਦਾ। ਮੈਂ ਵੀ ਉਹਨਾਂ ਦੇ ਵਿੱਚੋਂ ਹਾਂ। ਕਿਉਂ ਨਹੀਂ ਪੜ੍ਹਦਾ? ਦੂਜੇ ਸਾਲ ਦੀ Commission ਨਹੀਂ ਆਉਂਦੀ। ਸੋ ਮੈਂ ਤਾਂ ਚਾਹੁੰਦਾ ਵਾਂ ਕਿ ਉੱਥੇ ਦੇ ਕਾਲਜ ਵੀ ਨਾ ਹਰ ਸਾਲ ਬੱਚਾ ਆਪਣੇ Commission ਦੇਵੇ। ਦੇਖਿਓ, ਪੰਜਾਬ ਦੇ ਹਰ ਏਜੰਟ ਨੇ ਤੁਹਾਨੂੰ ਡਿਗਰੀ ਦੇਣੀ ਸੁਜੈਸਟ ਕਰਨੀ ਸ਼ੁਰੂ ਕਰ ਦੇਣੀ ਜਾਂ ਐਡਵਾਂਸ ਡਿਪਲੋਮਾ ਸੁਜੈਸਟ ਕਰਨਾ ਸ਼ੁਰੂ ਕਰ ਦੇਣਾ। ਸੋ ਏਜੰਟ ਦਾ ਤਾਂ ਫਾਇਦਾ ਹੋਣਾ ਹੀ ਹੋਣਾ, ਬਟ ਜੋ ਤੁਹਾਡਾ ਤੇ ਤੁਹਾਡੇ ਬੱਚੇ ਦੀ ਆਉਣ ਵਾਲੀ ਜ਼ਿੰਦਗੀ 'ਚ ਫਾਇਦਾ ਹੋਣਾ ਨਾ, ਉਹਦੀ ਕੋਈ ਰੀਸ, ਕੋਈ ਕੰਪੈਰੀਜ਼ਨ ਨਹੀਂ ਹੋਊਗਾ। ਬਟ ਮੈਂ ਤਾਂ ਉਹ ਚੀਜ਼ ਕਹਿੰਦਾ ਬਿਨਾਂ ਕਿਸੇ ਲਾਲਚ ਤੋਂ, ਬਿਨਾਂ ਕਿਸੇ Commission ਤੋਂ, ਕਿਉਂਕਿ ਉਹ ਸਲਾਹ ਦੇ ਰਿਹਾ ਜੋ ਅਸੀਂ ਆਪਣੇ ਬੱਚੇ ਨੂੰ ਦੇ ਸਕੀਏ। ਸੋ ਜਿੰਨੀਆਂ ਮਰਜ਼ੀ Canada ਦੀਆਂ ਗਵਰਨਮੈਂਟ ਅਨਾਉਂਸਮੈਂਟਾਂ ਕਰ ਦੇਣ, ਜਿੰਨੇ ਮਰਜ਼ੀ ਆਪਾਂ ਥੰਬਨੇਲ ਦੇਖ ਲੈਣ, ਵਿਊਜ਼ ਨਾਲ ਕੁਝ ਨਹੀਂ ਆਉਣਾ। ਹੋਣਾ ਸਿਰਫ ਤਾਂ ਹੀ ਆ ਜੇ ਤੁਹਾਡਾ ਬੱਚਾ ਉੱਥੇ ਪੜ੍ਹਾਈ ਦੇ ਰਾਹ ਤੇ ਚੱਲ ਕੇ ਸਿਰਾ ਲਾ ਗਿਆ ਨਾ, ਆਉਣ ਵਾਲੇ ਪੜ੍ਹਾਈ ਤੇ ਫੋਕਸ ਕਰ ਲੇ, ਦੋ ਤਿੰਨ ਸਾਲ ਤਪੱਸਿਆ ਕਰ ਲੇ, ਦੇਖਿਓ ਤੁਸੀਂ ਕਿੱਦਾਂ ਇੱਕ ਵਾਰੀ ਭੀੜ ਤੋਂ ਨਿਕਲ ਕੇ ਨਾ ਕਿਤੇ ਦੀ ਕਿਤੇ ਜ਼ਿੰਦਗੀ ਲਾਏਗਾ। ਸੋ ਇਨ ਫਿਊਚਰ ਫੋਕਸ ਰੱਖੋ ਡਿਗਰੀ ਕਰਨੀ। ਇਨ ਫਿਊਚਰ ਲਗਾਤਾਰ ਚਾਰ ਸਾਲ ਭਾਵੇਂ ਨਹੀਂ ਵੀ, ਉਹ ਕੋਰਸ ਲਓ ਜਿਹੜਾ ਤੁਹਾਨੂੰ ਡਿਗਰੀ ਤੱਕ ਲੈ ਜਾਵੇ। ਸੋ ਉਹਦੇ ਵਾਸਤੇ ਸਾਡੀ ਪਿਨੈਕਲ ਦੀ ਟੀਮ ਨਾਲ ਜ਼ਰੂਰ ਕੰਟੈਕਟ ਕਰੋ, ਸਾਡੇ ਜਲੰਧਰ, ਅੰਮ੍ਰਿਤਸਰ, ਚੰਡੀਗੜ੍ਹ ਆਫਿਸ। ਤੇ ਹੋਰ ਵੀ ਤੁਹਾਨੂੰ ਕੋਈ ਡਾਊਟ ਆ, ਪਰਸਨਲੀ ਮਿਲ ਕੇ ਆਪਣੇ ਬੱਚੇ ਦੀ ਜਿਹੜੀ ਕਿਸਮਤ ਆ ਸਾਡੇ ਹੱਥਾਂ 'ਚ ਦੇ ਕੇ ਜਾਓ।
ਚਲੋ, ਬਹੁਤ ਹੀ ਮਹੱਤਵਪੂਰਨ ਗੱਲਾਂ ਤੀਰਥ ਜੀ ਨੇ ਸਾਡੇ ਨਾਲ ਸਾਂਝੀਆਂ ਕੀਤੀਆਂ ਨੇ। ਸੋ ਪਚਾਸੀ ਪੰਜ ਸੌ ਅਠੱਤਰ ਪਚਾਸੀ ਪੰਜ ਸੌ ਅਠੱਤਰ, ਤੁਰੰਤ ਇਸ ਨੰਬਰ ਤੇ ਟੈਲੀਫੋਨ ਕਰੋ ਤੇ ਤੀਰਥ ਜੀ ਦੇ ਨਾਲ ਤੁਸੀਂ ਰਾਬਤਾ ਬਣਾਓ, ਪੂਰੀ ਕਲੈਰਿਟੀ ਲਓ, ਫਿਰ ਆਪਣੀ ਜ਼ਿੰਦਗੀ ਦਾ ਫੈਸਲਾ ਕਰੋ। ਬਹੁਤ ਧੰਨਵਾਦ ਤੀਰਥ ਜੀ।